ਦੇਸ਼ ਭਰ ਦੇ ਵਿੱਚ ਇੱਕ ਬਿਮਾਰੀ ਜਿਹੜੀ ਕੀ ਹੈ ਬਹੁਤ ਵੱਡੇ ਪੱਧਰ ਉੱਤੇ ਫੈਲਦੀ ਪਈ ਹੈ, ਜਿਸ ਦਾ ਨਾਮ diabities ਹੈ। ਪੰਦਰਾਂ ਦਿਨ ਦੀ ਜਿਹੜੀ ਸ਼ੂਗਰ ਦੀ ਦਵਾਈ ਹੈ ਫ੍ਰੀ ਦਿੰਦੇ ਨੇ, ਤਾਂ
ਫ੍ਰੀ ਦੇਣ ਦਾ ਸਾਡਾ ਮੇਨ ਮੋਟਿਵ ਇਹ ਹੈ ਕਿ ਜਿੰਨੀ ਵੀ ਲੋਕਾਂ ਨੂੰ ਇਹ ਸ਼ੂਗਰ ਫੈਲੀ ਹੋਈ ਹੈ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਅੰਗਰੇਜ਼ੀ ਦਵਾਈਆਂ ਲੋਕੀ ਖਾ ਰਹੇ ਆ, ਕੋਈ ਲੋਕੀ ਮੰਨ ਲਓ ਜਿਹੜੇ ਬੰਦੇ ਨੂੰ ਸ਼ੂਗਰ ਕੋਈ ਦੋ ਸਾਲ ਤੋਂ ਹੈ, ਕੋਈ ਪੰਜ ਸਾਲ ਤੋਂ ਹੈ, ਕੋਈ ਦਸ ਸਾਲ ਤੋਂ, ਵੀਹ ਵੀਹ ਸਾਲ ਤੋਂ ਲੋਕੀ ਪੀੜਤ ਹੈਗੇ ਆ। ਜਿਹੜੇ ਸ਼ੂਗਰ ਤੋਂ ਪੀੜਤ ਹੈ ਉਹ ਕੀ ਕਰਦੇ ਆ, ਉਹਨਾਂ ਦੀ ਦਵਾਈ ਜਿਵੇਂ ਹੀ ਚੱਲਦੀ ਹੈ, ਦਵਾਈ ਤਾਂ ਚੱਲੀ ਜਾਂਦੀ ਹੈ, ਹੌਲੀ ਹੌਲੀ ਗੋਲੀ ਦੀ ਡੋਜ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਪਹਿਲਾਂ ਲੋਕੀ ਪੰਜ ਸੌ ਮਿਲੀਗ੍ਰਾਮ ਦੀ ਗੋਲੀ ਖਾਂਦੇ ਆ, ਫਿਰ ਉਹ ਹੌਲੀ ਹੌਲੀ ਗੋਲੀ ਕਈ ਵਾਰੀ ਇੱਕ ਪਹਿਲਾਂ ਦਿਨ 'ਚ ਇੱਕ ਖਾਂਦੇ ਆ, ਫਿਰ ਦੋ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦੇ ਨੇ, ਫਿਰ ਹੌਲੀ ਹੌਲੀ ਗੋਲੀ ਉਹਨਾਂ ਦੀ ਇੱਕੋ ਹੀ ਰਹਿੰਦੀ ਹੈ ਸਵੇਰੇ ਸ਼ਾਮ, ਪਰ ਉਹ ਗੋਲੀ ਦੀ ਡੋਜ਼ ਵੱਧ ਜਾਂਦੀ ਹੈ, ਇੱਕ ਗ੍ਰਾਮ ਤੱਕ ਹੋ ਜਾਂਦੀ ਹੈ।
ਕੀ ਅਸਲ ਦੇ ਵਿੱਚ ਜਿਸ ਤਰੀਕੇ ਨਾਲ ਆਯੁਰਵੈਦਿਕ ਹੈ ਤਾਂ ਅੰਗਰੇਜ਼ੀ ਦਵਾਈਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ?
ਬਿਲਕੁਲ ਜੀ, ਜਿਹੜੇ ਬੰਦੇ ਅੰਗਰੇਜ਼ੀ ਦਵਾਈਆਂ ਤੋਂ ਛੁਟਕਾਰਾ ਪਾ ਪਾਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ, ਜਿਹੜੀ ਉਹਨਾਂ ਦੀ ਅੰਗਰੇਜ਼ੀ ਦਵਾਈ ਚੱਲਦੀ ਹੈ ਉਹ ਅੰਗਰੇਜ਼ੀ ਦਵਾਈ ਉਹਨਾਂ ਦੀ ਜਿਵੇਂ ਵੀ ਕੰਟੀਨਿਊਸ ਜਿਹੜੇ ਵੀ ਡਾਕਟਰ ਤੋਂ ਲੈ ਰਹੇ ਆ, ਉਹਦੀ ਗਾਈਡੈਂਸ ਦੇ ਨਾਲ ਦਵਾਈ ਲੈ ਰਹੇ ਆ। ਉਹ ਨਾਲ ਸਾਡੇ ਆਯੁ ਆਯੁਰਵੇਦ ਦੇ ਵਿੱਚ ਗੁੜਮਾਰ ਆਉਂਦਾ, ਕਰੇਲਾ ਆਉਂਦਾ, ਆਂਵਲਾ ਆਉਂਦਾ, ਨਿੰਮ ਆਉਂਦੀ ਹੈ ਅਤੇ ਜਾਮਣ ਆਉਂਦੀ ਹੈ। ਇਹ ਪੰਜ ਚੀਜ਼ਾਂ ਦਾ ਪਾਊਡਰ ਬਣਾ ਕੇ ਵੀ, ਜਿੰਨਾ ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਤੁਸੀਂ ਸਾਡੇ ਕੋਲੇ ਆਓ, ਤੁਸੀਂ ਸਿੰਪਲ ਮੈਂ ਕਹਿੰਦਾ ਆਂਵਲਾ, ਜਾਮਨ, ਨਿੰਮ, ਕਰੇਲਾ ਅਤੇ ਗੁੜਮਾਰ ਬੂਟੀ, ਇਹ ਪੰਜ ਚੀਜ਼ਾਂ ਦਾ ਪਾਊਡਰ ਬਣਾ ਕੇ ਤੁਸੀਂ ਸਵੇਰੇ ਸ਼ਾਮ ਇੱਕ ਚਮਚ ਖਾ ਸਕਦੇ ਹੋ। ਇਹਦੇ ਨਾਲ ਵੀ ਤੁਹਾਡੀ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ। ਖੁਰਾਕ ਬਹੁਤ ਵੱਡੀ ਇਹਦੇ 'ਚ ਗੱਲ ਹੈਗੀ ਹੈ। ਗੁਲਾਬ ਜਾਮਣਾ ਖਾਈ ਜਾਣਗੇ, ਜਲੇਬੀਆਂ ਖਾਈ ਜਾਣਗੇ, ਉਸ ਚੀਜ਼ ਦਾ ਉਹ ਪਰਹੇਜ਼ ਨਹੀਂ ਕਰਦੇ। ਉਹ ਜਿਹੜਾ ਉਹਦੇ 'ਚ ਕਿੰਨੀ ਜ਼ਿਆਦਾ ਸ਼ੂਗਰ ਹੁੰਦੀ ਹੈ ਉਹਨਾਂ ਨੂੰ ਇਹ ਨਹੀਂ ਪਤਾ। ਸਿੱਧੀ ਗੁਲਾਬ ਜਾਮਣ, ਸਿੱਧੀਆਂ ਜਲੇਬੀਆਂ, ਉੱਦਾਂ ਕਹਿੰਦੇ ਅਸੀਂ ਮਿੱਠੇ ਤੋਂ ਪਰਹੇਜ਼ ਕਰ ਰਹੇ ਹਾਂ। ਉਹ ਬਹੁਤ ਜ਼ਿਆਦਾ ਨੁਕਸਾਨ ਹੈ, ਉਹ ਤੁਹਾਡੇ ਕਿਡਨੀ 'ਤੇ, ਤੁਹਾਡੇ ਅੰਗਾਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਵਾ। ਸ਼ੂਗਰ ਵਾਲੇ ਮਰੀਜ਼ ਅਕਸਰ ਕੀ ਹੁੰਦਾ ਹੈ, ਉਹਨਾਂ ਨੂੰ ਕਈਆਂ ਦਾ ਲੀਵਰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਅੱਖਾਂ ਦੀ ਰੋਸ਼ਨੀ 'ਤੇ ਵੀ ਫਰਕ ਪੈਂਦਾ ਵਾ। ਅਸੀਂ ਤਾਂ ਕਹਿੰਦੇ ਵੀ ਚਲੋ ਨਾਲ ਨਾਲ ਤੁਸੀਂ ਜੇ ਪਰਹੇਜ਼ ਕਰ ਲਓਗੇ ਨਾ, ਤੁਸੀਂ ਫਾਇਦੇਮੰਦ ਰਹੋਗੇ। ਇਹ ਚੀਜ਼ਾਂ ਹੈ ਵੀ ਜਿਵੇਂ ਰੋਟੀ ਖਾਣ ਤੋਂ ਪਹਿਲਾਂ ਗ੍ਰੀਨ ਸੈਲਡ ਤੁਸੀਂ ਜ਼ਿਆਦਾ ਮਾਤਰਾ 'ਚ ਲਓਗੇ, ਫਾਈਬਰ ਦੀ ਇਨਟੇਕ ਤੁਹਾਡੀ ਵੱਧ ਜੂਗੀ, ਉਹਦੇ ਨਾਲ ਵੀ ਤੁਹਾਡੀ ਸ਼ੂਗਰ ਕੰਟਰੋਲ ਹੁੰਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਪੂਰੇ ਅ, ਦੇਸ਼ ਭਰ ਦੇ ਵਿੱਚ ਇੱਕ ਬਿਮਾਰੀ ਜਿਹੜੀ ਕੀ ਹੈ ਬਹੁਤ ਵੱਡੇ ਪੱਧਰ ਉੱਤੇ ਫੈਲਦੀ ਪਈ ਹੈ, ਜਿਸ ਦਾ ਨਾਮ diabities ਹੈ ਜਾਂ ਅ, ਹਿੰਦੀ ਪੰਜਾਬੀ 'ਚ ਗੱਲ ਕਰੀਏ ਤਾਂ ਉਸ ਨੂੰ ਸ਼ੂਗਰ ਵੀ ਕਹਿ ਦਿੰਦੇ ਨੇ। ਤਾਂ ਅ, ਇਸ ਬਿਮਾਰੀ ਤੋਂ ਜਿਹੜਾ ਕੀ ਹੈ ਲਗਭਗ ਅੱਜ ਕੱਲ੍ਹ ਇੱਕ ਘਰ ਛੱਡ ਕੇ ਦੂਜਾ ਘਰ ਇਸ ਬਿਮਾਰੀ ਤੋਂ ਪੀੜਿਤ ਹੈ ਤੇ ਅ, ਕਾਫੀ ਜ਼ਿਆਦਾ ਸਮੱਸਿਆ ਦੇ ਵਿੱਚ ਹੈ। ਤੇ ਜੇਕਰ ਗੱਲ ਕਰੀਏ ਇਸ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ ਜਾਂ ਅ, ਇਸ ਨੂੰ ਕੰਟਰੋਲ ਕਿਸ ਤਰੀਕੇ ਨਾਲ ਕਰਨਾ, ਆਪਣਾ ਡਾਈਟ ਕਿਸ ਤਰੀਕੇ ਨਾਲ ਸਹੀ ਕਰਨੀ ਹੈ, ਤਾਂ ਅੱਜ ਆਪਾਂ ਇਸ ਚੀਜ਼ ਦੇ ਮਾਹਰ ਕੋਲ ਪਹੁੰਚੇ ਹਾਂ, ਡਾਕਟਰ ਪ੍ਰਦੀਪ ਅਗਰਵਾਲ ਜੀ ਕੋਲ ਪਹੁੰਚੇ ਹਾਂ। ਅ, ਜਾਰੀ ਗੱਲਬਾਤ ਕਰਾਂਗੇ ਤੇ ਨਾਲ ਇੱਕ ਗੱਲ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜਿੱਥੇ ਅ, ਸਾਰੀ ਦੁਨੀਆ ਇਸ ਤੋਂ ਪੀੜਿਤ ਹੈ ਤੇ ਉੱਥੇ ਡਾਕਟਰ ਸਾਹਿਬ ਉਪਰਾਲਾ ਕਰਦੇ ਨੇ ਵੀ ਪੰਦਰਾਂ ਦਿਨ ਦੀ ਜਿਹੜੀ ਸ਼ੂਗਰ ਦੀ ਦਵਾਈ ਹੈ ਫ੍ਰੀ ਦਿੰਦੇ ਨੇ। ਤਾਂ ਡਾਕਟਰ ਸਾਹਿਬ, ਦਵਾਈ ਕਿਸ ਤਰੀਕੇ ਨਾਲ ਫ੍ਰੀ ਦੇ ਲੈਂਦੇ ਹੋ ਜੀ?
ਦੇਖੋ ਜੀ, ਦਵਾਈ ਫ੍ਰੀ ਹੋਣ ਦੇ ਪਿੱਛੇ ਇਹਦਾ ਮੋਟਿਵ ਮੇਰਾ ਇਹ ਹੈ ਕਿ ਲੋਕੀ ਨਾ ਤਕਰੀਬਨ ਕੀ ਕਰਦੇ ਹੈ, ਜਿਹੜੇ ਲੋਕੀ ਤਕਰੀਬਨ ਸ਼ੂਗਰ ਤੋਂ ਪੀੜਤ ਹੁੰਦੇ ਆ, ਡਾਇਬੀਟੀਜ਼ ਤੋਂ ਪੀੜਤ ਹੁੰਦੇ ਆ, ਉਹ ਕੀ ਕਰਦੇ ਆ, ਉਹਨਾਂ ਨੂੰ ਦੇਸੀ ਦਵਾਈ 'ਤੇ ਕਈ ਕਈ ਵਾਰੀ ਵਿਸ਼ਵਾਸ ਨਹੀਂ ਬਣਦਾ ਕਿ ਪਤਾ ਨਹੀਂ ਮੈਨੂੰ ਮੈਂ ਠੀਕ ਹੋਊਂਗਾ, ਮੈਨੂੰ ਖਾਣ 'ਚ ਮੈਨੂੰ ਸੈੱਟ ਬੈਠੂਗੀ ਜਾਂ ਨਹੀਂ ਬੈਠੂਗੀ, ਕਿ ਮੈਂ ਇਹਦੇ ਨਾਲ ਠੀਕ ਵੀ ਹੋਊਂਗਾ ਜਾਂ ਨਹੀਂ ਹੋਊਂਗਾ।
ਹੂੰ। ਬਿਲਕੁਲ ਜੀ।
ਲੋਕਾਂ ਦੇ ਵਿੱਚ ਇੱਕ ਭਰਮ ਹੁੰਦਾ ਵਾ ਕਿ ਦੇਸੀ ਦਵਾਈ ਦੇ ਵਿੱਚ ਇੰਨੀ ਜਲਦੀ ਰਿਜ਼ਲਟ ਨਹੀਂ ਮਿਲਦਾ ਜਾਂ ਕਿਵੇਂ ਹੈ।
ਹੂੰ।
ਜਿਹੜੀ ਦੇਸੀ ਦਵਾਈਆਂ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ, ਕੋਈ ਆਯੁਰਵੇਦ ਕੋਈ ਹੁੰਦਾ ਨਹੀਂ, ਪੁਰਾਣਾ ਚੱਲਦਾ ਆ ਰਿਹਾ ਵਾ। ਜੇ ਜੜੀ ਬੂਟੀਆਂ ਸਾਡੇ ਸਾਨੂੰ ਮਿਲੀਆਂ ਹੋਈਆਂ, ਉਹ ਜੜੀ ਬੂਟੀਆਂ ਕਿੱਦਾਂ ਦੇਣੀਆਂ, ਉਹਦੀ ਕੀ ਮਾਤਰਾ ਹੈਗੀ ਹੈ। ਫ੍ਰੀ ਦੇਣ ਦਾ ਸਾਡਾ ਮੇਨ ਮੋਟਿਵ ਇਹ ਹੈ ਕਿ ਜਿੰਨੀ ਵੀ ਲੋਕਾਂ ਨੂੰ ਇਹ ਸ਼ੂਗਰ ਫੈਲੀ ਹੋਈ ਹੈ, ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਅੰਗਰੇਜ਼ੀ ਦਵਾਈਆਂ ਲੋਕੀ ਖਾ ਰਹੇ ਆ, ਕੋਈ ਲੋਕੀ ਮੰਨ ਲਓ ਜਿਹੜੇ ਬੰਦੇ ਨੂੰ ਸ਼ੂਗਰ ਕੋਈ ਦੋ ਸਾਲ ਤੋਂ ਹੈ, ਕੋਈ ਪੰਜ ਸਾਲ ਤੋਂ, ਕੋਈ ਦਸ ਸਾਲ ਤੋਂ, ਵੀਹ ਵੀਹ ਸਾਲ ਤੋਂ ਲੋਕੀ ਪੀੜਤ ਹੈਗੇ ਆ।
ਹੂੰ।
ਜਿਹੜੇ ਸ਼ੂਗਰ ਤੋਂ ਪੀੜਤ ਹੈ, ਉਹ ਕੀ ਕਰਦੇ ਆ, ਉਹਨਾਂ ਦੀ ਦਵਾਈ ਜਿਵੇਂ ਹੀ ਚੱਲਦੀ ਹੈ, ਦਵਾਈ ਤਾਂ ਚੱਲੀ ਜਾਂਦੀ ਹੈ, ਹੌਲੀ ਹੌਲੀ ਗੋਲੀ ਦੀ ਡੋਜ਼ ਵਧਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਪਹਿਲਾਂ ਲੋਕੀ ਪੰਜ ਸੌ ਮਿਲੀਗ੍ਰਾਮ ਦੀ ਗੋਲੀ ਖਾਂਦੇ ਆ, ਫਿਰ ਉਹ ਹੌਲੀ ਹੌਲੀ ਗੋਲੀ ਕਈ ਵਾਰੀ ਇੱਕ ਪਹਿਲਾਂ ਦਿਨ 'ਚ ਇੱਕ ਖਾਂਦੇ ਆ, ਫਿਰ ਦੋ ਗੋਲੀਆਂ ਖਾਣੀਆਂ ਸ਼ੁਰੂ ਕਰ ਦਿੰਦੇ, ਫਿਰ ਹੌਲੀ ਹੌਲੀ ਗੋਲੀ ਉਹਨਾਂ ਦੀ ਇੱਕੋ ਹੀ ਰਹਿੰਦੀ ਹੈ ਸਵੇਰੇ ਸ਼ਾਮ, ਪਰ ਉਹ ਗੋਲੀ ਦੀ ਡੋਜ਼ ਵੱਧ ਜਾਂਦੀ ਹੈ, ਇੱਕ ਗ੍ਰਾਮ ਤੱਕ ਹੋ ਜਾਂਦੀ ਹੈ। ਜਿਨ੍ਹਾਂ ਦੇ ਲੋਕਾਂ ਦੇ ਅੱਖਾਂ 'ਤੇ ਅਸਰ ਹੁੰਦਾ ਵਾ, ਮੱਕੀ ਕਈ ਵਾਰੀ ਜੇ ਉਹਨਾਂ ਦਾ ਦੇਖਿਆ ਅਸੀਂ, ਜਿਹੜੇ ਸ਼ੂਗਰ ਤੋਂ ਪੀੜਿਤ ਬੰਦੇ ਹੁੰਦੇ ਆ, ਕੋਈ ਸੱਟ ਲੱਗ ਗਈ ਮੰਨ ਲਓ ਕਿਸੇ ਵੀ ਅੰਗ 'ਤੇ ਸੱਟ ਲੱਗ ਗਈ, ਉਹ ਜ਼ਖਮ ਉਹਨਾਂ ਦੇ ਭਰਦੇ ਨਹੀਂ ਹੈਗੇ, ਕਈ ਵਾਰੀ ਅੰਗ ਕੱਟਣ ਦੀ ਵੀ ਨੌਬਤ ਆ ਜਾਂਦੀ ਹੈ।
ਹੂੰ। ਬਿਲਕੁਲ ਜੀ। ਹੂੰ। ਤਾਂ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਅੰਗਰੇਜ਼ੀ ਦਵਾਈ ਦੀ ਕਿ ਡੋਜ਼ ਵੱਧ ਜਾਂਦੀ, ਪਹਿਲਾਂ ਗੋਲੀਆਂ ਵੱਧਦੀਆਂ ਨੇ, ਫਿਰ ਉਹ ਡੋਜ਼ ਵਧਾ ਦਿੰਦੇ ਨੇ, ਗੋਲੀ ਇੱਕ ਕਰ ਦਿੰਦੇ ਨੇ, ਤੇ ਕੀ ਅਸਲ ਦੇ ਵਿੱਚ ਜਿਸ ਤਰੀਕੇ ਨਾਲ ਆਯੁਰਵੈਦਿਕ ਹੈ ਤਾਂ ਅੰਗਰੇਜ਼ੀ ਦਵਾਈਆਂ ਤੋਂ ਛੁਟਕਾਰਾ ਪਾਇਆ ਜਾ ਸਕਦਾ?
ਬਿਲਕੁਲ ਜੀ, ਜਿਹੜੇ ਬੰਦੇ ਅੰਗਰੇਜ਼ੀ ਦਵਾਈਆਂ ਤੋਂ ਛੁਟਕਾਰਾ ਪਾ ਪਾਉਣਾ ਚਾਹੁੰਦੇ ਹੈ, ਮੈਂ ਉਹਨਾਂ ਨੂੰ ਇਹ ਨਹੀਂ ਕਹਿੰਦਾ, ਜਿਹੜੀ ਉਹਨਾਂ ਦੀ ਅੰਗਰੇਜ਼ੀ ਦਵਾਈ ਚੱਲਦੀ ਹੈ, ਉਹ ਅੰਗਰੇਜ਼ੀ ਦਵਾਈ ਉਹਨਾਂ ਦੀ ਜਿਵੇਂ ਵੀ ਕੰਟੀਨਿਊਸ ਜਿਹੜੇ ਵੀ ਡਾਕਟਰ ਤੋਂ ਲੈ ਰਹੇ ਆ, ਉਹਦੀ ਗਾਈਡੈਂਸ ਦੇ ਨਾਲ ਦਵਾਈ ਲੈ ਰਹੇ ਹੈ।
ਹੂੰ।
ਉਹ ਨਾਲ ਸਾਡੇ ਆਯੁ ਆਯੁਰਵੇਦ ਦੇ ਵਿੱਚ ਗੁੜਮਾਰ ਆਉਂਦਾ, ਕਰੇਲਾ ਆਉਂਦਾ, ਆਂਵਲਾ ਆਉਂਦਾ, ਨਿੰਮ ਆਉਂਦੀ ਹੈ ਅਤੇ ਜਾਮਣ ਆਉਂਦੀ ਹੈ।
ਹੂੰ।
ਇਹ ਪੰਜ ਚੀਜ਼ਾਂ ਦਾ ਪਾਊਡਰ ਬਣਾ ਕੇ ਵੀ, ਜਿੰਨਾ ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਤੁਸੀਂ ਸਾਡੇ ਕੋਲੇ ਆਓ, ਤੁਸੀਂ ਸਿੰਪਲ ਮੈਂ ਕਹਿੰਦਾ ਆਂਵਲਾ, ਜਾਮਨ, ਨਿੰਮ, ਕਰੇਲਾ ਅਤੇ ਗੁੜਮਾਰ ਬੂਟੀ, ਇਹ ਪੰਜ ਚੀਜ਼ਾਂ ਦਾ ਪਾਊਡਰ ਬਣਾ ਕੇ ਤੁਸੀਂ ਸਵੇਰੇ ਸ਼ਾਮ ਇੱਕ ਚਮਚ ਖਾ ਸਕਦੇ ਹੋ।
ਹੂੰ।
ਇਹਦੇ ਨਾਲ ਵੀ ਤੁਹਾਡੀ ਸ਼ੂਗਰ ਕੰਟਰੋਲ ਕੀਤੀ ਜਾ ਸਕਦੀ ਹੈ।
ਹੂੰ। ਡਾਕਟਰ ਸਾਹਿਬ, ਇੱਕ ਚੀਜ਼ ਦੇਖਦੇ ਹਾਂ ਵੀ ਅੱਜ ਕੱਲ੍ਹ ਖਾਣ ਪੀਣ ਬਹੁਤ ਬਦਲਦਾ ਪਿਆ, ਜਿਹਨੂੰ ਆਪਾਂ ਡਾਈਟ ਕਹਿ ਲੈਂਦੇ ਹਾਂ, ਖੁਰਾਕ ਕਹਿ ਲੈਂਦੇ ਹਾਂ, ਤਾਂ ਕੀ ਖੁਰਾਕ ਨਾਲ, ਖੁਰਾਕ ਸਹੀ ਕਰਨ ਨਾਲ ਵੀ ਜਿਹੜੀ ਕਿ ਸ਼ੂਗਰ ਸਹੀ ਹੋ ਸਕਦੀ ਹੈ?
ਖੁਰਾਕ ਬਹੁਤ ਵੱਡੀ ਇਹਦੇ 'ਚ ਗੱਲ ਹੈਗੀ ਹੈ। ਲੋਕੀ ਮੈਂ ਦੇਖਿਆ ਵਾ, ਲੋਕੀ ਕੀ ਕਰਦੇ ਆ, ਲੋਕੀ ਕਹਿੰਦੇ ਸਾਨੂੰ ਸ਼ੂਗਰ ਹੋ ਗਈ, ਸ਼ੂਗਰ ਹੋ ਗਈ ਭਾਜੀ।
ਹੂੰ।
ਜੇ ਸਾਡੇ ਕੋਲ ਕੋਈ ਬੰਦਾ ਆਉਂਦਾ ਜੀ, ਮੈਂ ਚਾਹ ਭਾਜੀ ਮੈਨੂੰ ਫਿ ਫਿੱਕੀ ਬਣਾ ਕੇ ਦੇਣਾ। ਤਕਰੀਬਨ ਆਪਾਂ ਦੇਖਿਆ ਵਾ, ਲੋਕੀ ਜਦੋਂ ਵੀ ਕਿਸੇ ਨੂੰ ਸ਼ੂਗਰ ਹੁੰਦੀ ਹੈ, ਇੱਕ ਡਰ ਬਹਿ ਜਾਂਦਾ ਵੀ ਚਾਹ ਆਪਾਂ ਫਿੱਕੀ ਪੀਣੀ ਹੈ।
ਹੂੰ।
ਪਰ ਕੀ ਕਰਦੇ ਆ, ਜਦੋਂ ਬਾਹਰ ਜਾਂਦੇ ਆ, ਉਹ ਗੁਲਾਬ ਜਾਮਣਾ ਖਾਈ ਜਾਣਗੇ, ਜਲੇਬੀਆਂ ਖਾਈ ਜਾਣਗੇ, ਉਸ ਚੀਜ਼ ਦਾ ਉਹ ਪਰਹੇਜ਼ ਨਹੀਂ ਕਰਦੇ।
ਉਹ ਜਿਹੜਾ ਉਹਦੇ 'ਚ ਕਿੰਨੀ ਜ਼ਿਆਦਾ ਸ਼ੂਗਰ ਹੁੰਦੀ ਹੈ, ਉਹਨਾਂ ਨੂੰ ਇਹ ਨਹੀਂ ਪਤਾ।
ਬਿਲਕੁਲ।
ਸਿੱਧੀ ਗੁਲਾਬ ਜਾਮਣ, ਸਿੱਧੀਆਂ ਜਲੇਬੀਆਂ, ਉੱਦਾਂ ਕਹਿੰਦੇ ਅਸੀਂ ਮਿੱਠੇ ਤੋਂ ਪਰਹੇਜ਼ ਕਰ ਰਹੇ ਹਾਂ।
ਹੂੰ।
ਉਹ ਬਹੁਤ ਜ਼ਿਆਦਾ ਨੁਕਸਾਨ ਹੈ। ਉਹ ਤੁਹਾਡੇ ਕਿਡਨੀ 'ਤੇ, ਤੁਹਾਡੇ ਅੰਗਾਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਵਾ। ਸ਼ੂਗਰ ਵਾਲੇ ਮਰੀਜ਼ ਅਕਸਰ ਕੀ ਹੁੰਦਾ ਹੈ, ਉਹਨਾਂ ਨੂੰ ਕਈਆਂ ਦਾ ਲੀਵਰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ, ਅੱਖਾਂ ਦੀ ਰੋਸ਼ਨੀ 'ਤੇ ਵੀ ਫਰਕ ਪੈਂਦਾ ਵਾ। ਅਸੀਂ ਤਾਂ ਕਹਿੰਦੇ ਵੀ ਚਲੋ ਨਾਲ ਨਾਲ ਤੁਸੀਂ ਜੇ ਪਰਹੇਜ਼ ਕਰ ਲਓਗੇ ਨਾ, ਤੁਸੀਂ ਫਾਇਦੇਮੰਦ ਰਹੋਗੇ। ਕਿਉਂਕਿ ਲੋਕੀ ਦੇਖਿਆ ਵਾ, ਜਿਨ੍ਹਾਂ ਨੂੰ ਸ਼ੂਗਰ ਹੋਏਗੀ ਆ, ਤਕਰੀਬਨ ਰੋਟੀ ਜਿਹੜੀ ਹੈ ਗੇਹੂੰ ਦੀ ਰੋਟੀ, ਤਕਰੀਬਨ ਆਪਾਂ ਦੇਖਦੇ ਹਾਂ ਗੇਹੂੰ ਦੀ ਰੋਟੀ 'ਚ ਜਿਹੜੀ ਇੱਕ ਰੋਟੀ 'ਚ ਹੈ ਚਾਰ ਚਮਚ ਚੀਨੀ ਦੇ ਹੁੰਦੇ ਆ।
ਅੱਛਾ ਜੀ।
ਜੇ ਮੰਨ ਲਓ ਬੰਦਾ ਚਾਰ ਰੋਟੀਆਂ ਦੀ ਖੁਰਾਕ ਖਾਂਦਾ, ਅਸੀਂ ਕਹਿੰਦੇ ਰੋਟੀ ਖਾਓ, ਅਸੀਂ ਮਨਾ ਨਹੀਂ ਕਰਦੇ, ਵੀ ਆਪਣੀ ਫਾਈਬਰ ਦੀ ਇਨਟੇਕ ਵਧਾ ਦਿਓ।
ਹੂੰ। ਹੂੰ।
ਫਾਈਬਰ ਮਗੀ ਜਿਹੜੀਆਂ ਚੀਜ਼ਾਂ 'ਚ ਸਾਬਤ ਅਨਾਜ ਜਿਵੇਂ ਹੈਗਾ, ਉਹਦੇ 'ਚ ਫਾਈਬਰ ਜ਼ਿਆਦਾ ਮਿਲ ਜਾਂਦਾ ਵਾ। ਅਸੀਂ ਸਬਜ਼ੀਆਂ ਖਾਂਦੇ ਹਾਂ, ਹਰੀਆਂ ਸਬਜ਼ੀਆਂ ਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਮਿਲ ਜਾਂਦਾ, ਤੁਸੀਂ ਉਹ ਖਾ ਸਕਦੇ ਹੋ, ਫਲ ਫਰੂਟ ਖਾ ਸਕਦੇ ਹੋ।
ਹੂੰ। ਡਾਕਟਰ ਸਾਹਿਬ, ਇੱਕ ਚੀਜ਼ ਦੇਖਦੇ ਹਾਂ ਵੀ ਜਦੋਂ ਕਿਸੇ ਨੂੰ ਸ਼ੂਗਰ ਹੁੰਦੀ ਹੈ ਜਾਂ ਅ, ਕਿਸੇ ਡਾਕਟਰ ਕੋਲ ਜਾਂਦਾ, ਡਾਕਟਰ ਉਸਨੂੰ ਸੁਜੈਸਟ ਕਰਦਾ, ਜਾਂ ਅੱਜ ਕੱਲ੍ਹ YouTube 'ਤੇ ਵੀ ਬਹੁਤ ਕੁਝ ਆਉਂਦਾ ਹੈ ਵੀ ਫਾਸਟਿੰਗ ਸ਼ੁਰੂ ਕਰ ਦਿਓ, ਕੀ ਅਸਲ ਫਾਸਟਿੰਗ ਕਰਨ ਦੇ ਨਾਲ ਅ, ਫਰਕ ਪੈਂਦਾ ਹੈ? ਤੇ ਦੂਜਾ ਸਵਾਲ ਇਸ ਦੇ ਨਾਲ ਮੇਰੇ ਇਹ ਹੈ ਕਿ ਫਾਸਟਿੰਗ ਜੇਕਰ ਕਰਦੇ ਆ ਤਾਂ ਕਿੰਨੀ ਹੋਣੀ ਚਾਹੀਦੀ ਹੈ?
ਫਾਸਟਿੰਗ ਦਾ ਐਕਚੁਅਲੀ ਹੈ ਜੀ, ਜਿਹੜੀ ਬਲੱਡ ਸ਼ੂਗਰ ਫਾਸਟਿੰਗ ਹੈ, ਉਹ ਤਕਰੀਬਨ ਅਸੀਂ ਦੇਖਿਆ ਵਾ ਇੱਕ ਸੌ ਦਸ ਤੋਂ ਇੱਕ ਸੌ ਵੀਹ ਅਸੀਂ ਲ- ਲਗਾਈ ਦਾ ਵੀ ਇੱਕ ਨੋਰਮਲ ਜਿਹੜੀ ਹੈਗੀ ਹੈ।
ਹੂੰ।
ਜਿਹੜੇ ਲੋਕੀ ਖਾਣੇ ਦੀ ਫਾਸਟਿੰਗ ਵੀ ਹੈ ਵੀ ਅਸੀਂ ਥੋੜ੍ਹੇ ਭੁੱਖੇ ਰਹਿ ਲਈਏ, ਉਹਨਾਂ ਨੂੰ ਮੈਂ ਕਹਿੰਦਾ ਭੁੱਖੇ ਨਾ ਰਹੋ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਐਨਰਜੀ ਨਹੀਂ ਬਣੂਗੀ ਅਤੇ ਸਰੀਰ ਤੁਹਾਡਾ ਕਮਜ਼ੋਰ ਹੋ ਜਾਊਗਾ।
ਹੂੰ।
ਖਾਣਾ ਖਾਓ, ਬਟ ਜਿਹੜਾ ਤੁਸੀਂ ਮੈਂ ਕਹਿੰਦਾ ਰੋਟੀ ਤੋਂ ਪਰਹੇਜ਼ ਨਾ ਕਰੋ। ਤੁਸੀਂ ਮਲਟੀਗ੍ਰੇਨ ਜਿਹੜਾ ਆਟਾ ਆਉਂਦਾ, ਤੁਸੀਂ ਉਹ ਯੂਜ਼ ਕਰ ਸਕਦੇ ਹੋ, ਘਰ ਆਪ ਬਣਾ ਸਕਦੇ ਹੋ, ਸਿੰਪਲ ਚੀਜ਼ ਹੈ। ਤੁਸੀਂ ਜੇ ਜ਼ਿਆਦਾ ਕੁਛ ਨਹੀਂ ਕਰਨਾ ਚਾਹੁੰਦੇ, ਚਨੇ ਦੀ ਰੋਟੀ ਖਾ ਸਕਦੇ ਹੋ, ਜੋ ਚਨਾ, ਜੌਂ, ਜਵਾਰ, ਰਾਗੀ, ਤੁਸੀਂ ਇਹਦੀ ਰੋਟੀ ਬਣਾ ਕੇ ਖਾ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ। ਆਪਾਂ ਖਾਣ ਪੀਣ ਦੀ ਗੱਲ ਕੀਤੀ ਜੀ, ਪਰ ਆਪਾਂ ਜਿਸ ਤਰੀਕੇ ਨਾਲ ਅ, ਸਾਰਾ ਦਿਨ ਰਹਿੰਦੇ ਹਾਂ, ਕੋਈ ਕਈ ਵਾਰੀ ਅੰਦਰ ਬਾਹਰ ਵੀ ਜਾਂਦੇ ਹਾਂ, ਤਾਂ ਕੀ ਸ਼ੂਗਰ ਜਿਹੜੀ ਹੈ ਉਹ ਸਹੀ ਕਿਵੇਂ ਕੀਤੀ ਜਾ ਸਕਦੀ ਹੈ ਸ਼ੂਗਰ, ਜਾਂ ਕਹਿ ਲਓ ਅ, ਉਸ ਦਾ ਪਰਹੇਜ਼ ਕਿਵੇਂ ਕਰਿਆ ਜਾ ਸਕਦਾ?
ਸ਼ੂਗਰ ਦਾ ਸਭ ਤੋਂ ਵੱਡਾ ਪਰਹੇਜ਼ ਹੈ ਜੀ, ਤੁਸੀਂ ਕਾਰਬੋਹਾਈਡਰੇਟਸ ਜਿੰਨਾ ਵੀ ਹੈ, ਕਾਰਬੋਹਾਈਡਰੇਟਸ ਦੀ ਮਾਤਰਾ ਘਟਾਉਣੀ ਹੁੰਦੀ ਹੈ। ਕਿ ਕਾਰਬੋਹਾਈਡਰੇਟਸ ਹੈ ਜਦੋਂ ਸਾਡੇ ਸਰੀਰ ਨੂੰ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਲੋਕੀ ਕੀ ਕਰਦੇ ਆ, ਡੱਬਾ ਬੰਦ ਜਿਹੜੇ ਭੋਜਨ ਹੈ ਉਹ ਤੁਹਾਨੂੰ ਬੰਦ ਕਰਨੇ ਪੈਣੇ ਆ।
ਹੂੰ।
ਲੋਕੀ ਜਿੰਨੇ ਵੀ ਮਾਰਕੀਟ ਦੇ ਵਿੱਚ ਜੰਕ ਫੂਡ ਖਾਂਦੇ ਆ, ਪ੍ਰੋਸਟੇਟ ਫੂਡ ਜਿਹੜੇ ਹੈਗੇ ਆ, ਉਹ ਤੁਹਾਨੂੰ ਅਵੋਇਡ ਕਰਨੇ ਚਾਹੀਦੇ ਆ। ਕੋਲਡ ਡਰਿੰਕ ਲੋਕੀ ਬਹੁਤ ਜ਼ਿਆਦਾ ਪੀਂਦੇ ਆ, ਕੋਲਡ ਡਰਿੰਕ ਵੀ ਪੀਣਾ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਵਾ।
ਹੂੰ।
ਖਾਸ ਕਰਕੇ ਜਿਹੜੇ ਡੱਬੇ ਬੰਦ ਭੋਜਨ ਹੈ, ਇਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਜੋ ਵੀ ਤੁਸੀਂ ਕੁਛ ਖਾਣਾ ਹੈ, ਫਰੈਸ਼ ਫਰੈਸ਼ ਚੀਜ਼ਾਂ ਖਾਓ, ਫਰੂਟ ਖਾ ਸਕਦੇ ਹੋ ਤੁਸੀਂ। ਫਰੂਟ ਦੇ ਵਿੱਚ ਤੁਸੀਂ ਬਹੁਤ ਵਧੀਆ ਬਲੂਬੈਰੀ ਆਉਂਦੀ ਹੈ, ਜਿੰਨਾ ਵੀ ਸੰਤਰਾ ਹੋ ਗਿਆ, ਕੋਈ ਖੱਟੇ ਫਲ ਹੈ, ਇਹ ਤੁਸੀਂ ਖਾ ਸਕਦੇ ਹੋ।
ਹੂੰ। ਕਰੈਨਬੇਰੀ ਵਗੈਰਾ।
ਜੇ ਥੋੜ੍ਹਾ ਮੋਟਾ ਅੰਬ ਵੀ ਖਾਣਾ, ਉਹਦਾ ਕੋਈ ਨੁਕਸਾਨ ਨਹੀਂ ਹੈ। ਨਾਸ਼ਪਤੀ ਖਾ ਸਕਦੇ ਹੋ, ਅਮਰੂਦ ਖਾ ਸਕਦੇ ਹੋ। ਇਹ ਚੀਜ਼ਾਂ ਦੇ ਫਲ ਫਰੂਟ ਦੇ ਫਾਇਦੇ ਹੈਗੇ ਹੈ।
ਹੂੰ।
ਲੋਕੀ ਕਈ ਵਾਰੀ ਸ਼ੂਗਰ ਜਿਹਨਾਂ ਨੂੰ ਹੋ ਜਾਂਦੀ ਹੈ, ਉਹ ਇੱਕ ਤਰ੍ਹਾਂ ਦਾ ਉਹਨਾਂ ਨੂੰ ਡਰ ਹੁੰਦਾ ਕਿ ਅਸੀਂ ਸ਼ੂਗਰ ਖਾਵਾਂ, ਸ਼ੂਗਰ ਦੇ ਵਿੱਚ ਅਸੀਂ ਜੂਸ ਪੀਏ ਕਿ ਨਾ ਪੀਏ। ਇਹਨਾਂ ਦਾ ਲੋਕਾਂ ਦਾ ਬਹੁਤ ਵੱਡਾ ਕੁਐਸਚਨ ਹੁੰਦਾ।
ਹੂੰ।
ਮੈਂ ਉਹਨਾਂ ਨੂੰ ਕਹਿੰਦਾ ਜੇ ਜੂਸ ਪੀਣੇ ਤੁਸੀਂ ਸੀਮਿਤ ਮਾਤਰਾ ਵਿੱਚ ਪੀਓ, ਸੀਮਿਤ ਮਾਤਰਾ ਵਿੱਚ ਜੂਸ ਦਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ।
ਤਾਂ ਅ, ਇੱਕ ਚੀਜ਼ ਆਪਾਂ ਦੇਖਦੇ ਹਾਂ ਵੀ ਜਦੋਂ ਸ਼ੂਗਰ ਵੱਧਦੀ ਹੈ ਜਾਂ ਇੱਕ ਚੀਜ਼ ਆਪਾਂ ਹੁਣੇ ਆਫ ਕੇ ਆਫ the camera ਗੱਲ ਕਰ ਰਹੇ ਸੀ, ਮੈਂ ਚਾਹੁੰਦਾ ਵੀ ਸਾਡੇ ਅ, ਜਿਹੜੀ ਆਡੀਅੰਸ ਆ ਉਹਨਾਂ ਨੂੰ ਨਾ ਇੱਕ ਅ, ਨੁਸਖਾ ਜ਼ਰੂਰ ਦੱਸੋ ਵੀ ਜਿਹੜੀ ਖੁਰਾਕ ਕਿਸ ਤਰੀਕੇ ਨਾਲ ਖਾਣੀ ਚਾਹੀਦੀ ਆ, ਆਟਾ ਕਿਹੜਾ ਖਾਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਗੱਲ ਕੀਤੀ ਹੈ ਵੀ ਅ, ਕਣਕ ਦੇ ਆਟੇ ਦੀ ਜਿਹੜੀ ਰੋਟੀ ਹੁੰਦੀ ਹੈ, ਇੱਕ ਰੋਟੀ 'ਚ ਚਾਰ ਚਮਚ ਜਿਹੜੀ ਖੰਡ ਹੁੰਦੀ ਹੈ, ਇੱਕ ਹਿਸਾਬ ਨਾਲ ਕੁਛ ਇਹ ਤੁਸੀਂ ਅ, ਮਾਤਰਾ ਦੱਸੀ ਸੀ, ਤਾਂ ਉਹ ਕੋਈ ਆਟਾ ਸਪੈਸ਼ਲ ਦੱਸੋ ਵੀ ਕਿਸ ਤਰੀਕੇ ਨਾਲ ਬਣਾਉਣ ਉਹ ਤੇ ਉਹ ਖਾ ਸਕਣ।
ਜਿਹੜੇ ਆਟਾ ਨਾ, ਕੀ ਕਹਿੰਦੇ, ਜਿਹੜਾ ਆਪਾਂ ਗੇਹੂੰ ਦਾ ਆਟਾ ਅੱਜ ਕੱਲ੍ਹ ਲੈਂਦੇ ਹਾਂ ਨਾ, ਇਹਦੇ ਵਿੱਚੋਂ ਸਾਰਾ ਇਹ 'ਚੋਂ ਚਕੋਰ ਕੱਢਿਆ ਹੁੰਦਾ ਵਾ। ਚਕੋਰ ਤੁਸੀਂ ਸਮਝਦੇ ਹੋ, ਜਿਹੜਾ ਆਟਾ ਛਾਣ ਕੇ ਆਪਾਂ ਉਹ ਕੱਢ ਲੈਂਦੇ ਹਾਂ, ਉਹ ਚਕੋਰ ਕੱਢ ਲੈਂਦੇ।
ਹੂੰ
ਜੇ ਤੁਸੀਂ ਗੇਹੂੰ ਦਾ ਆਟਾ ਵੀ ਖਾਣਾ ਚਾਹੁੰਦੇ ਹੋ, ਜਿਹੜੀ ਚਕੋਰ ਹੈ, ਤੁਸੀਂ ਉਹ ਚਕੋਰ ਦੇ ਵਿੱਚ ਮੈਕਸਿਮਮ ਫਾਈਬਰ ਹੁੰਦੀ ਹੈ, ਤੁਸੀਂ ਉਹ ਜੇ ਆਟਾ ਖਾਓਗੇ ਉਹਦਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ
ਤੁਸੀਂ ਜੇ ਮਲਟੀਗ੍ਰੇਨ ਆਟਾ ਕਿਸੇ ਦੇ ਵੀ ਅੱਛੀਆਂ ਕੰਪਨੀਆਂ ਅੱਜ ਕੱਲ੍ਹ ਬਣਾਉਂਦੀਆਂ ਹੈਗੀਆਂ ਬਹੁਤ, ਮਤਲਬ ਮਲਟੀਗ੍ਰੇਨ ਦੇ ਵਿੱਚ ਤੁਸੀਂ ਕੁਛ ਨਾ ਕਰੋ ਅਤੇ ਜੇ ਤੁਸੀਂ ਘਰ ਬਣਾਉਣਾ, ਗੇਹੂੰ ਲੈ ਲਓ, ਜੌਂ ਲੈ ਲਓ, ਜਵਾਰ ਲੈ ਲਓ।
ਹੂੰ
ਮੈਂ ਤੁਹਾਨੂੰ ਮਾਤਰਾ ਦੱਸ ਵੀ ਦਿੰਦਾ। ਜਿਹੜੀ ਗੇਹੂੰ ਮੰਨ ਲਓ ਤੁਸੀਂ ਤਿੰਨ ਕਿੱਲੋ ਪਾਣੀ ਹੈ, ਜੌਂ ਅਤੇ ਜਵਾਰ ਤੁਸੀਂ ਡੇਢ ਡੇਢ ਕਿੱਲੋ ਮੰਗੀ, ਉਹਦੀ ਅੱਧੀ ਮਾਤਰਾ, ਜਿੰਨਾ ਤੁਸੀਂ ਗੇਹੂੰ ਪਾਇਆ ਉਹਦੀ ਅੱਧੀ ਅੱਧੀ ਮਾਤਰਾ ਜੌਂ ਅਤੇ ਜਵਾਰ ਦੀ ਪਾਣੀ ਹੈ।
ਠੀਕ ਹੈ ਜੀ। ਹੂੰ।
ਉਸ ਤੋਂ ਬਾਅਦ ਰਾਗੀ ਆ ਗਈ ਅਤੇ ਕਾਲੇ ਚਣੇ ਆ ਗਏ ਅਤੇ ਸੋਇਆਬੀਨ ਹੋ ਗਈ, ਇਹ ਤੁਸੀਂ ਵਨ ਥਰਡ ਪਾਣੀ ਹੈ।
ਅੱਛਾ ਜੀ।
ਜੇ ਮੰਨ ਲਓ ਤਿੰਨ ਕਿੱਲੋ ਤੁਸੀਂ ਗੇਹੂੰ ਪਾਇਆ, ਡੇਢ ਡੇਢ ਕਿੱਲੋ ਤੁਸੀਂ ਜੌਂ ਅਤੇ ਜਵਾਰ ਪਾਇਆ, ਕਿੱਲੋ ਕਿੱਲੋ ਦੀ ਮਾਤਰਾ ਤੁਸੀਂ ਜਿਹੜੀ ਹੈ ਰਾਗੀ, ਕਾਲੇ ਚਣੇ ਅਤੇ ਸੋਇਆਬੀਨ ਦੀ ਪਾਣੀ ਹੈ।
ਹੂੰ
ਇਹ ਤੁਸੀਂ ਆਟਾ ਘਰ ਬਣਾ ਕੇ ਰੱਖ ਲਓ, ਇਹਦੀ ਰੋਟੀ ਖਾਓਗੇ, ਇਹਦੇ 'ਚ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ ਵਾ। ਇਹ ਤੁਹਾਡੇ ਇਹ ਮਤਲਬ ਕਿ ਇਹ ਤੁਹਾਨੂੰ ਨੁਕਸਾਨ ਨਹੀਂ ਕਰੂਗੀ। ਪਰ ਰੋਟੀ ਖਾਣ ਦੇ ਨਾਲ ਨਾਲ ਮੈਂ ਇੱਕ ਚੀਜ਼ ਕਹਿੰਦਾ, ਜਦੋਂ ਤੁਸੀਂ ਰੋਟੀ ਖਾਣੀ ਹੈ ਇਹਦੇ ਨਾਲ ਸਬਜ਼ੀ ਦਾ ਸੇਵਨ ਜ਼ਿਆਦਾ ਕਰੋ, ਮਤਲਬ ਕਿ ਫਰੂਟ ਜਿਹੜਾ ਖਾਣਾ ਹੈ ਜਾਂ ਫਲ ਸਬਜ਼ੀਆਂ ਖਾਣੀਆਂ ਹੈ।
ਹੂੰ ਉਹ ਵੀ ਇੱਕ ਪੋਰਸ਼ਨ ਹੂੰ ਉਹ ਵੀ ਇੱਕ ਪੋਰਸ਼ਨ ਸਮਝਾ ਦਿਓ ਸਾਨੂੰ।
ਮਤਲਬ ਕਿ ਇੱਕ ਚੀਜ਼ਾਂ ਹੈ ਵੀ ਜਿਵੇਂ ਰੋਟੀ ਖਾਣ ਤੋਂ ਪਹਿਲਾਂ ਗਰੀਨ ਸੈਲਡ ਤੁਸੀਂ ਜ਼ਿਆਦਾ ਮਾਤਰਾ 'ਚ ਲਓਗੇ, ਫਾਈਬਰ ਦੀ ਇਨਟੇਕ ਤੁਹਾਡੀ ਵੱਧ ਜੂਗੀ, ਉਹਦੇ ਨਾਲ ਵੀ ਤੁਹਾਡੀ ਸ਼ੂਗਰ ਕੰਟਰੋਲ ਹੁੰਦੀ ਹੈ।
ਹੂੰ। ਡਾਕਟਰ ਸਾਹਿਬ, ਕੋਈ ਟਿਪਸ ਐਸੀਆਂ ਵੀ ਜਿਸ ਤਰੀਕੇ ਨਾਲ ਜੇਕਰ ਕਦੇ ਸ਼ੂਗਰ ਇੱਕਦਮ ਹਾਈਕ ਕਰ ਜਾਂਦੀ ਹੈ ਤਾਂ ਉਹ ਘਰ ਕਿਸ ਤਰੀਕੇ ਨਾਲ ਉਸਨੂੰ ਨੋਰਮਲ ਲੈ ਕੇ ਆਇਆ ਜਾ ਸਕਦਾ ਜੀ?
ਮੈਂ ਜੀ ਤੁਹਾਨੂੰ ਪਹਿਲਾਂ ਵੀ ਇੱਕ ਚੀਜ਼ ਦੱਸੀ ਹੈ, ਆਮਲਾ ਜਿਹੜੀ ਦੱਸੀ ਹੈ ਕਿ ਆਮਲਾ ਆਮਲਾ ਨਾ ਜਿਹੜਾ ਸਾਡੇ ਆਯੁਰ ਆਯੁਰਵੇਦ ਦੇ ਵਿੱਚ ਇਹਨੂੰ ਅੰਮ੍ਰਿਤ ਦਾ ਅੰਮ੍ਰਿਤ ਦੇ ਸਮਾਨ ਹੈ। ਅੰਮ੍ਰਿਤ ਸਮਝਦੇ ਹੋ ਨਾ ਵੀ ਅੰਮ੍ਰਿਤ ਇਹ ਹੈ ਵੀ ਸਮਝ ਲਓ ਸਾਨੂੰ ਇਹ ਇੱਦਾਂ ਦੀ ਚੀਜ਼ ਮਿਲੀ ਹੋਈ ਹੈ, ਸਾਡੇ ਰਿਸ਼ੀ ਮੁਨੀਆਂ ਨੇ ਦਿੱਤੀ ਹੋਈ ਹੈ ਕਿ ਅੰਮ੍ਰਿਤ ਦਾ ਮਤਲਬ ਸਾਨੂੰ ਨਵਾਂ ਜੀਵਨ ਦੇਣਾ।
ਹੂੰ ਹੂੰ
ਆਂਵਲਾ ਤੁਸੀਂ ਇਹਦਾ ਲਗਾਤਾਰ ਸੇਵਨ ਕਰ ਸਕਦੇ ਹੋ। ਆਂਵਲਾ, ਗੁੜਮਾਰ, ਨਿੰਮ, ਕਰੇਲਾ ਅਤੇ ਜਾਮਨ, ਇਹ ਪੰਜੇ ਚੀਜ਼ਾਂ ਦਾ ਪਾਊਡਰ ਬਣਾ ਕੇ ਤੁਸੀਂ ਸਵੇਰੇ ਸ਼ਾਮ ਖਾ ਸਕਦੇ ਹੋ। ਇਹਦੇ ਨਾਲ ਤੁਹਾਡਾ ਅੰਦਰਲਾ ਜਿਹੜਾ ਸਿਸਟਮ ਹੈ, ਲੀਵਰ ਤੁਹਾਡਾ ਸਹੀ ਰਹੂਗਾ, ਤੁਹਾਡੀ ਕਿਡਨੀ ਸਹੀ ਰਹੂਗੀ।
ਹੂੰ
ਇਹਦੇ ਨਾਲ ਵੀ ਤੁਹਾਡਾ ਹਾਰਟ ਦੇ ਵਿੱਚ ਵੀ ਜਿਹੜਾ ਕੋਈ ਨੁਕਸ ਨਹੀਂ ਪਊਗਾ, ਕਿਉਂਕਿ ਇਹ ਤੁਹਾਡੇ ਜਿਹੜੇ ਤੁਹਾਡੀ ਚਰਬੀ ਨੂੰ ਵੀ ਘਟਾਉਂਦੇ ਹੈਗੇ ਹੈ। ਇਹ ਚੀਜ਼ਾਂ ਦਾ ਫਾਇਦਾ ਹੈਗਾ। ਮੈਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਲੋਕੀ ਲੋਕਾਂ ਨੂੰ ਇਹ ਤਕਲੀਫ ਹੈਗੀ ਆ, ਉਹ ਤੀਹ ਮਿੰਟ ਦੀ ਸੈਰ ਜ਼ਰੂਰ ਕਰਨ, ਕੋਈ ਨਾ ਕੋਈ ਯੋਗਾ ਕਰਨ, ਵਿਆਯਾਮ ਕਰਨ, ਇਹਦੇ ਨਾਲ ਵੀ ਸ਼ੂਗਰ ਕੰਟਰੋਲ ਹੁੰਦੀ ਹੈ।
ਹੂੰ
ਲੋਕੀ ਕੀ ਅਸੀਂ ਦੇਖਦੇ ਹਾਂ ਤਕਰੀਬਨ ਕੀ ਕਰਦੇ ਆ, ਰਾਤ ਨੂੰ ਰੋਟੀ ਖਾਣ ਤੋਂ ਬਾਅਦ ਸੋ ਜਾਂਦੇ ਹੈ।
ਬਿਲਕੁਲ।
ਉਹਨਾਂ ਨੂੰ ਮੈਂ ਕਹਿੰਦਾ ਵਾ, ਜਿਹੜੇ ਰੋਟੀ ਖਾਣ ਤੋਂ ਬਾਅਦ ਸੋ ਜਾਂਦੇ ਆ, ਉਹਨਾਂ ਨੂੰ ਸੈਰ ਬਹੁਤ ਜ਼ਰੂਰੀ ਹੈ।
ਸੈਰ ਕਰੋ, ਸਵੇਰੇ ਯੋਗਾ ਕਰੋ, ਸਰੀਰ ਨੂੰ ਵਰਕਆਊਟ ਤੋਂ ਬਹੁਤ ਜ਼ਰੂਰੀ ਹੈਗਾ। ਜੇ ਆਪਾਂ ਆਪਣੇ ਸਰੀਰ ਨੂੰ ਹਲਚਲ ਦੇਵਾਂਗੇ ਤੇ ਸਾਡੀ ਸ਼ੂਗਰ ਕੰਟਰੋਲ ਹੁੰਦੀ ਹੈ।
ਤਾਂ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਆਪਾਂ ਸ਼ੂਗਰ ਦੀ ਗੱਲ ਕਰ ਰਹੇ ਹਾਂ ਤੇ ਸ਼ੂਗਰ ਸਰੀਰ ਦੇ ਉੱਤੇ ਇਫੈਕਟ ਕਿਸ ਤਰੀਕੇ ਨਾਲ ਕਰਦੀ ਹੈ?
ਸ਼ੂਗਰ ਜੀ ਸਰੀਰ 'ਤੇ ਇੱਦਾਂ ਇਫੈਕਟ ਕਰਦੀ ਹੈ, ਤੁਸੀਂ ਦੇਖਿਆ ਹੋਣਾ ਲੱਕੜ ਨੂੰ ਜਿਵੇਂ ਉਹ ਲੱਗ ਜਾਂਦੀ ਹੈ ਘੁਣ, ਘੁਣ ਲੱਗ ਜਾਂਦੀ ਹੈ। ਸਾਡੇ ਸਰੀਰ ਨੂੰ ਵੀ ਜਿਹੜੀ ਸ਼ੂਗਰ ਹੈ ਘੁਣ ਦੀ ਤਰ੍ਹਾਂ ਲੱਗ ਜਾਂਦੀ ਹੈ। ਸਾਡਾ ਸਰੀਰ ਅੰਦਰੋਂ ਅੰਦਰੀ ਖੋਖਲਾ ਹੋਣਾ ਸ਼ੁਰੂ ਕਰ ਦਿੰਦਾ। ਸਾਡਾ ਸਰੀਰ ਇੰਨਾ ਕੁ ਖੋਖਲਾ ਕਰ ਦਿੰਦੀ ਹੈ ਨਾ, ਤੁਸੀਂ ਦੇਖਿਆ ਹੋਣਾ ਲੱਕੜ ਨੂੰ ਜਦੋਂ ਘੁਣ ਲੱਗਦੀ ਹੈ ਤੇ ਲੱਕੜ ਪੂਰੀ ਤਰ੍ਹਾਂ ਖਰਾਬ ਹੋ ਜਾਂਦੀ ਹੈ, ਉਹ ਲੱਕੜ ਕਿਸੇ ਕੰਮ ਦੀ ਨਹੀਂ ਰਹਿੰਦੀ।
ਹੂੰ ਬਿਲਕੁਲ।
ਇੱਦਾਂ ਹੀ ਜਦੋਂ ਸਾਡੇ ਸਰੀਰ ਨੂੰ ਸ਼ੂਗਰ ਹੋ ਜਾਂਦੀ ਹੈ, ਇੱਦਾਂ ਦੀ ਘੁਣ ਲੱਗ ਜਾਂਦੀ ਹੈ, ਸਾਡਾ ਸਰੀਰ ਕਿਸੇ ਵੀ ਕੰਮ ਦਾ ਨਹੀਂ ਰਹਿੰਦਾ, ਸਾਡਾ ਸਰੀਰ ਅੰਦਰੋਂ ਅੰਦਰੀ ਖਤਮ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਤਾਂ ਡਾਕਟਰ ਸਾਹਿਬ, ਜਦੋਂ ਮੈਂ ਤੁਹਾਡੇ ਕੋਲ ਆਉਂਦਾ ਨਾ, ਮੈਨੂੰ ਹੁੰਦਾ ਵੀ ਮੈਂ ਤੁਹਾਡੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਟਿਪਸ ਜਿਹੜੀ ਸਾਡੀ ਆਡੀਅੰਸ ਨੂੰ ਮੈਂ ਪਹੁੰਚਾ ਦੇਵਾਂ, ਕਿਉਂਕਿ ਤੁਸੀਂ ਕਹਿੰਦੇ ਹੋ ਵੀ ਮੈਂ ਸਿਰਫ ਲੋਕਾਂ ਦਾ ਭਲਾ ਕਰਨਾ ਚਾਹੁੰਦਾ, ਤਾਂ ਕੋਈ ਇੱਕ ਟਿਪ ਐਸੀ ਹੋਰ ਅਜਿਹੀ ਟਿਪਸ ਵੀ ਜਿਹਦੇ ਨਾਲ ਸ਼ੂਗਰ ਵਾਲੇ ਮਰੀਜ਼ਾਂ ਦਾ ਭਲਾ ਹੋ ਸਕੇ।
ਜਿਹੜੇ ਸ਼ੂਗਰ ਵਾਲੇ ਮਰੀਜ਼ ਆ ਨਾ, ਰਾਤ ਨੂੰ ਮੇਥੀ ਦਾਣਾ ਜਿਹੜਾ ਆਉਂਦਾ ਨਾ, ਇੱਕ ਚਮਚ, ਜੇ ਆਪਾਂ ਇੱਕ ਚਮਚ ਮੇਥੀ ਦਾਣਾ ਰਾਤ ਨੂੰ ਕੋਸੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ, ਸਵੇਰੇ ਉੱਠਦੇ ਸਾਰ ਖਾਲੀ ਪੇਟ ਮੇਥੀ ਨੂੰ ਚਬਾ ਕੇ ਖਾ ਲੈਣੀ ਹੈ ਅਤੇ ਜਿਹੜਾ ਪਾਣੀ ਬਚਿਆ ਪਾਣੀ ਨੂੰ ਪੀ ਲੈਣਾ ਹੈ। ਰਾਤ ਨੂੰ ਸੌਣ ਵਕਤ ਇੱਕ ਚਮਚ ਤ੍ਰਿਫਲਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਆਂਵਲੇ ਵਾਲੀ ਗੱਲ ਦੱਸੀ ਹੈ, ਤ੍ਰਿਫਲਾ ਕੀ ਹੈ? ਤ੍ਰਿਫਲੇ 'ਚ ਆਂਵਲਾ, ਹਰੜ ਅਤੇ ਬੇੜਾ ਪਾਇਆ ਹੁੰਦਾ ਵਾ। ਤ੍ਰਿਫਲੇ ਦਾ ਇੱਕ ਚਮਚ ਨਾਲ ਅੱਧਾ ਚਮਚ ਹਲਦੀ ਦਾ, ਇਹ ਵੀ ਤੁਸੀਂ ਲਗਾਤਾਰ ਲੈ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ। ਜਦੋਂ ਤ੍ਰਿਫਲੇ ਦੇ ਵਿੱਚ ਹਲਦੀ ਦਾ ਯੋਗ ਬਣਦਾ ਨਾ, ਇਹ ਕਾਇਆ ਕਲਪ ਕਰ ਦਿੰਦੀ ਹੈ ਸ਼ੂਗਰ ਨੂੰ। ਮੱਗੀ ਸ਼ੂਗਰ ਦੇ ਮਰੀਜ਼ ਆਪ ਕਹਿਣਗੇ ਵੀ ਡਾਕਟਰ ਸਾਹਿਬ ਸਾਡਾ ਤਾਂ ਸਰੀਰ ਤੁਸੀਂ ਪੂਰੀ ਤਰ੍ਹਾਂ ਫਿੱਟ ਕਰਤਾ। ਇਹ ਬਹੁਤ ਹੀ ਵਧੀਆ ਚੀਜ਼ ਹੈ। ਲੋਕੀ ਹਰਬਲ ਚਾਹ ਪੀ ਸਕਦੇ ਹੋ।
ਹੂੰ
ਹਰਬਲ ਚਾਹ ਤੁਸੀਂ ਮਾਰਕੀਟ ਦੀ ਲੈਣ ਦੀ ਕਿਸੇ ਦੀ ਲੋੜ ਨਹੀਂ ਹੈਗੀ। ਮੈਂ ਕਿਸੇ ਕੰਪਨੀ ਦੀ ਕੋਈ ਪ੍ਰਮੋਸ਼ਨ ਨਹੀਂ ਕਰਦਾ। ਹਰਬਲ ਚਾਹ ਤੁਸੀਂ ਆਪ ਬਣਾ ਸਕਦੇ ਹੋ। ਦਾਲਚੀਨੀ ਲੈ ਕੇ ਤੁਸੀਂ ਪੀ ਸਕਦੇ ਹੋ, ਅਰਜੁਨ ਦੀ ਛਾਲ ਲੈ ਕੇ ਪੀ ਸਕਦੇ ਹੋ। ਇਹਦੇ ਨਾਲ ਵੀ ਨਾ ਸਾਡੇ ਸਰੀਰ ਨੂੰ ਮਤਲਬ ਫਿਟਨੈਸ ਲਈ ਬਹੁਤ ਜ਼ਰੂਰੀ ਹੈ।
ਹੂੰ
ਵੈਸੇ ਵੀ ਜੇ ਤੁਹਾਨੂੰ ਸ਼ੂਗਰ ਨਹੀਂ ਵੀ ਹੈਗੀ, ਜੇ ਤਾਂ ਹੈਗੀ ਹੈ ਤਾਂ ਤਾਂ ਪੀਓਗੇ ਤੁਹਾਨੂੰ ਫਾਇਦਾ ਹੀ ਫਾਇਦਾ ਵਾ ਕਿ ਅਰਜੁਨ ਦੀ ਜਿਹੜੀ ਛਾਲ ਹੈ ਇਹ ਤੁਹਾਡੇ ਕੋਲੇਸਟ੍ਰੋਲ ਲੈਵਲ ਨੂੰ ਘਟਾਉਂਦੀ ਹੈ।
ਹੂੰ
ਜਦੋਂ ਸਾਡਾ ਕੋਲੇਸਟ੍ਰੋਲ ਲੈਵਲ ਘਟਣਾ ਸ਼ੁਰੂ ਹੋ ਜਾਂਦਾ ਤੇ ਸਾਡੀ ਸ਼ੂਗਰ ਜਿਹੜੀ ਹੈ ਆਟੋਮੈਟਿਕਲੀ ਕੰਟਰੋਲ ਹੁੰਦੀ ਹੈ। ਤੁਸੀਂ ਅਰਜੁਨ ਦੀ ਛਾਲ ਤੇ ਦਾਲਚੀਨੀ ਦਾ ਕਾੜਾ ਬਣਾ ਕੇ ਪੀ ਸਕਦੇ ਹੋ, ਜਿਹਨੂੰ ਕਾੜਾ ਕਹਿ ਲਓ ਚਾਹੇ ਚਾਹ ਕਹਿ ਲਓ, ਹਰਬਲ ਚਾਹ ਬਣਾ ਕੇ ਪੀਓ, ਇਹਦਾ ਫਾਇਦਾ ਵਾ।
ਚਾਹ ਲਓ। ਡਾਕਟਰ ਸਾਹਿਬ, ਤ੍ਰਿਫਲਾ ਦੀ ਗੱਲ ਕੀਤੀ ਹੈ ਤਾਂ ਮਾਰਕੀਟ ਦੇ ਵਿੱਚ ਤ੍ਰਿਫਲਾ ਪਾਊਡਰ ਕਾਫੀ ਵੱਖ-ਵੱਖ ਬ੍ਰਾਂਡਸ ਦੇ ਅੰਡਰ ਜਿਹੜੇ ਨੇ ਵਿਕਦੇ ਨੇ, ਪਰ ਅ, ਅਸਲੀ ਤ੍ਰਿਫਲਾ ਦੀ ਜਿਹੜੀ ਮਾਤਰਾ ਉਹ ਕਿਸ ਤਰੀਕੇ ਨਾਲ ਹੁੰਦੀ ਹੈ, ਜਿਹੜੇ ਤਿੰਨ ਹੁੰਦੇ ਆ, ਕਿਸ ਕਿਸ ਕੈਟਾਗਰੀ ਦੇ ਵਿੱਚ ਕਹਿ ਲਓ ਕਿੰਨੀ ਕਿੰਨੀ ਕੁਆਂਟੀਟੀ ਲੈਣੀ ਹੁੰਦੀ ਹੈ ਤਾਂ ਜੋ ਬਿਲਕੁਲ ਸਹੀ ਤ੍ਰਿਫਲਾ ਪਾਊਡਰ ਬਣੇ?
ਦੇਖੋ ਜੀ, ਆਮਲਾ, ਹਰੜ ਤੇ ਬੇੜਾ, ਇਹਦੀ ਇੱਕ ਦੋ ਤਿੰਨ ਦੀ ਰੇਸ਼ੋ ਹੁੰਦੀ ਹੈ।
ਹੂੰ
ਵੈਸੇ ਮੈਂ ਤਾਂ ਇਹ ਕਹਿੰਦਾ ਜੇ ਤੁਸੀਂ ਇਹਨੂੰ ਬਰਾਬਰ ਮਾਤਰਾ 'ਚ ਵੀ ਪਾ ਕੇ ਬਣਾ ਲਓਗੇ ਨਾ ਤੇ ਇਹਦਾ ਫਾਇਦਾ ਵਾ। ਤੁਸੀਂ ਨਹੀਂ ਕਿਸੇ ਕੰਪਨੀ ਦਾ ਲੈਣਾ ਚਾਹੁੰਦੇ, ਵੈਸੇ ਤਾਂ ਅੱਛੀਆਂ ਕੰਪਨੀਆਂ ਬਹੁਤ ਬਣਾਉਂਦੀਆਂ, ਬੈਦਨਾਥ, ਡਾਬਰ, ਜੰਡੂ, ਪਤੰਜਲੀ, ਬੜੀਆਂ ਅੱਛੀਆਂ ਕੰਪਨੀਆਂ ਬਣਾਉਂਦੀਆਂ ਹੈਗੀਆਂ।
ਬਹੁਤ ਬਣਾਉਂਦੇ ਬਿਲਕੁਲ।
ਬਟ ਜੇ ਤੁਸੀਂ ਆਪ ਵੀ ਬਣਾਉਣਾ, ਕਿਸੇ ਵੀ ਪੰਸਾਰ ਦੀ ਦੁਕਾਨ 'ਤੇ ਜਾ ਕੇ ਆਂਵਲਾ, ਹਰੜ, ਬਹਿੜਾ ਦਾ ਤੁਸੀਂ ਚੂਰਨ ਬਣਾ ਕੇ ਰੱਖ ਲਓ।
ਹੂੰ
ਇਹਦਾ ਤੁਸੀਂ ਇੱਕ ਚਮਚ ਰਾਤ ਨੂੰ ਲੈ ਲਿਆ, ਜਾਂ ਜੇ ਤੁਸੀਂ ਇਹਦਾ ਲਗਾਤਾਰ ਅੱਧਾ ਚਮਚ ਸਵੇਰੇ ਤੇ ਅੱਧਾ ਚਮਚ ਸ਼ਾਮੀ ਖਾਓਗੇ ਨਾ, ਹਰੇਕ ਨੂੰ ਹੀ ਖਾਣਾ ਚਾਹੀਦਾ। ਮੈਂ ਕਹਿੰਦਾ ਆਂਵਲੇ ਦਾ ਚੂਰਨ ਜਿਹੜਾ ਮੈਂ ਦੱਸਿਆ ਨਾ, ਤ੍ਰਿਫਲੇ ਦਾ ਚੂਰਨ,
ਹੂੰ
ਤ੍ਰਿਫਲੇ ਦਾ ਚੂਰਨ ਤੁਸੀਂ ਸਵੇਰੇ ਸ਼ਾਮ ਅੱਧਾ ਚਮਚ ਖਾ ਸਕਦੇ ਹੋ, ਇਹਦਾ ਸਾਰੀ ਜ਼ਿੰਦਗੀ ਲਈ ਤੁਹਾਨੂੰ ਫਾਇਦਾ ਮਿਲਦਾ।
ਬਿਲਕੁਲ ਬਿਲਕੁਲ।